ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਫਸੇ ਕਸੂਤੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਖੁੱਲ੍ਹ ਗਈ ਪੋਲ ਕਿ ਬਦਲੇਖੋਰੀ ਦੀ ਰਾਜਨੀਤੀ ਕਰ ਰਹੇ ਨੇ। ਜਿਹੜੇ ਵੱਡੇ ਅਫਸਰਾਂ ਨੂੰ ਜਿਹੜਾ ਲਗਾਇਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਤੁਸੀਂ ਫਲਾਨੀ ਪਾਰਟੀ ਦੇ ਆਗੂ ਤੇ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ, ਤੁਸੀਂ ਕਾਂਗਰਸ ਦੇ ਫਲਾਣੇ ਆਗੂ ਤੇ ਕਾਰਵਾਈ ਕਰਨੀ ਹੈ, ਲੇਕਿਨ ਜਦੋਂ ਉਹ ਅਫਸਰ ਆਪਣੀ ਅਹੁਦਾ ਸੰਭਾਲਦੇ ਨੇ ਤੇ ਉਹਨਾਂ ਵੱਲੋਂ ਉਹੀ ਗੱਲ ਕਹੀ ਜਾਂਦੀ ਹੈ ਵੀ ਭਾਈ, ਅਸੀਂ ਕਾਨੂੰਨ ਦੇ ਹੱਥਾਂ ਦੇ ਵਿੱਚ ਹਾਂ, ਕਾਨੂੰਨ ਨੇ ਸਾਡੇ ਹੱਥ ਬੰਨ੍ਹੇ ਹੋਏ ਨੇ, ਜਿਸ ਤਰ੍ਹਾਂ ਸਾਨੂੰ ਕਾਨੂੰਨ ਕਹਿੰਦਾ ਹੈ ਉਸ ਤਰ੍ਹਾਂ ਅਸੀਂ ਕਾਰਵਾਈ ਕਰਾਂਗੇ, ਅਸੀਂ ਤੁਹਾਡੀ ਗੱਲ ਨਹੀਂ ਸੁਣਾਂਗੇ। ਲੇਕਿਨ ਉਹਨਾਂ ਦੇ ਪਿੱਛੇ ਹੀ ਹੱਥ ਧੋ ਕੇ ਪੈ ਜਾਂਦੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਵਿਜੀਲੈਂਸ ਚੀਫ ਪਰਮਾਰ ਦੀ ਛੁੱਟੀ ਕਿਉਂ ਕੀਤੀ ਗਈ? ਕਿਉਂਕਿ ਹਾਲੇ 29 ਤੋਂ 30 ਦਿਨ ਹੋਏ ਨੇ ਜਿਹੜੇ ਚੀਫ ਨੇ ਵਿਜੀਲੈਂਸ ਦੇ ਪਰਮਾਰ, ਆਖਰਕਾਰ ਪਰਮਾਰ ਨੂੰ ਐਡਾ ਵੱਡਾ ਝਟਕਾ ਕਿਉਂ ਦਿੱਤਾ ਗਿਆ? ਕਿਉਂ ਉਹਨਾਂ ਨੂੰ ਉਹਦੇ ਅਹੁਦੇ ਤੋਂ ਲਾਹ ਦਿੱਤਾ ਗਿਆ? ਕਿਉਂਕਿ ਸੂਤਰ ਦੱਸਦੇ ਨੇ, ਇੱਕ ਚੈਨਲ ਨੇ ਖੁਲਾਸਾ ਕੀਤਾ ਹੈ ਕਿ ਉਹਦੇ ਨਾਲ ਡੀਲ ਹੋਈ ਸੀ ਬਿਕਰਮਜੀਤ ਸਿੰਘ Majithia ਨੂੰ ਲੈ ਕੇ, ਭਾਰਤ ਭੂਸ਼ਣ Ashu ਨੂੰ ਲੈ ਕੇ ਅਤੇ ਭਾਰਤੀ ਜਨਤਾ ਪਾਰਟੀ ਦੇ Manpreet Badal ਨੂੰ ਲੈ ਕੇ। ਨਾ ਤਾਂ ਉਸ ਵਿਜੀਲੈਂਸ ਦੇ ਚੀਫ ਪਰਮਾਰ ਨੇ ਕੋਈ ਕਾਰਵਾਈ ਕੀਤੀ ਬਿਕਰਮਜੀਤ ਸਿੰਘ Majithia ਤੇ, ਕਿਉਂਕਿ ਬਿਕਰਮਜੀਤ ਸਿੰਘ Majithia ਨੇ ਤਾਂ ਬੜਾ ਵੱਡਾ ਝਟਕਾ ਦੇ ਦਿੱਤਾ ਹੈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਉਹਨਾਂ ਨੂੰ ਹਰੀ ਝੰਡੀ ਮਿਲ ਗਈ ਹੈ ਵੀ ਭਾਈ, ਜਿਹੜੀ ਜ਼ਮਾਨਤ ਤੇ ਰੋਕ ਲਗਾਈ ਸੀ, ਪਟੀਸ਼ਨ ਦਾਇਰ ਕੀਤੀ ਸੀ ਪੰਜਾਬ ਸਰਕਾਰ ਨੇ, ਉਹ ਅਰਜ਼ੀ ਖਾਰਜ ਕਰ ਦਿੱਤੀ ਹੈ। ਹਾਲਾਂਕਿ 50 ਟਿਕਾਣਿਆਂ ਤੇ ਠਾਕੇ, ਉਹ ਜਿਹੜੇ ਨੇ ਛਾਪੇ ਮਾਰੇਗੀ ਸਿੱਟ। ਬਟ ਇੱਕ ਹੋਰ ਗੱਲ ਸਾਹਮਣੇ ਆ ਗਈ ਹੈ ਕਿ ਸੋਸ਼ਲ ਮੀਡੀਆ ਤੇ ਜਾਣਕਾਰੀ ਦੇਣ ਤੋਂ ਨਾ ਕਰ ਦਿੱਤੀ, ਕਹਿ ਦਿੱਤਾ ਹੈ ਬਿਕਰਮਜੀਤ ਸਿੰਘ Majithia ਨੂੰ। ਲੇਕਿਨ ਜਿਹੜੇ ਭਾਰਤ ਭੂਸ਼ਣ Ashu ਨੇ ਤਾਂ ਪਹਿਲੇ ਕਹਿ ਦਿੱਤਾ ਸੀ ਵੀ ਭਾਈ, ਕਿਸੇ ਵੀ ਸਮੇਂ ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਇਸ ਲਈ ਮੈਂ ਜੰਗ ਜੇਲ੍ਹ ਦੇ ਵਿੱਚੋਂ ਬਹਿ ਕੇ ਲੜਾਂਗਾ। ਆ 2-3 ਦਿਨ ਪਹਿਲਾਂ ਜਦੋਂ ਚੋਣ ਪ੍ਰਚਾਰ ਕਰ ਰਹੇ ਸੀ ਤੇ Manpreet Badal ਵੀ ਤਾਂ ਕਹਿੰਦੇ ਨੇ ਵੀ ਕਿਸੇ ਵੀ ਸਮੇਂ ਮੇਰੇ ਉੱਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ Manpreet Badal ਕਈ ਦਿਨ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਗਾਇਬ ਰਹੇ। ਫਿਰ ਉਹਨਾਂ ਨੇ ਬਹਾਨਾ ਲਗਾ ਦਿੱਤਾ ਕਿ ਮੈਂ ਬਿਮਾਰ ਹਾਂ, ਕਿਉਂਕਿ ਵਿਜੀਲੈਂਸ ਉਹਨਾਂ ਦੇ ਪਿੱਛੇ ਵੀ ਪਈ ਹੋਈ ਸੀ, ਚਾਹੇ ਬਿਕਰਮਜੀਤ ਸਿੰਘ Majithia ਹੈ, ਚਾਹੇ ਭਾਰਤ ਭੂਸ਼ਣ Ashu ਹੈ ਤੇ ਚਾਹੇ Manpreet Badal ਨੇ, ਯਾਨੀ ਕਿ ਇਹਨਾਂ ਸਾਰਿਆਂ ਦੇ ਪਿੱਛੇ ਵਿਜੀਲੈਂਸ ਸੀ। ਤੇ ਜਿਹੜਾ ਵਿਜੀਲੈਂਸ ਚੀਫ ਹੈ ਪਰਮਾਰ, ਉਸ ਨੂੰ ਇਹ ਸਪੈਸ਼ਲ ਡਿਊਟੀ ਦਿੱਤੀ ਗਈ ਸੀ, ਉਹਨਾਂ ਦੀ ਡਿਊਟੀ ਲਗਾਈ ਗਈ ਸੀ ਕਿ ਬਿਕਰਮਜੀਤ ਸਿੰਘ Majithia, ਭਾਰਤ ਭੂਸ਼ਣ Ashu ਅਤੇ Manpreet Badal ਤੇ ਕਾਰਵਾਈ ਕਰਨੀ ਹੈ, ਜਿਹੜੇ ਇਹਨਾਂ ਤੇ ਇਲਜ਼ਾਮ ਲੱਗੇ ਹੋਏ ਨੇ। ਲੇਕਿਨ ਚੀਫ ਪਰਮਾਰ ਨੇ ਜਿਹੜੇ ਸੂਤਰ ਦੱਸਦੇ ਨੇ ਕਿ ਉਹਨਾਂ ਨੇ ਨਾਂਹ ਕਰ ਦਿੱਤੀ ਵੀ ਭਾਈ, ਕਾਨੂੰਨ ਨੇ ਮੇਰੇ ਹੱਥ ਬੰਨ੍ਹੇ ਹੋਏ ਨੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਮੈਂ ਉਹਨਾਂ ਉੱਤੇ ਕੋਈ ਕਾਰਵਾਈ ਕਰ ਸਕਦਾ ਹਾਂ। ਜੇਕਰ ਕੋਈ ਉਹਨਾਂ ਦਾ ਮੈਨੂੰ ਕਸੂਰ ਜਾਂ ਕਿਤੋਂ ਉਹਨਾਂ ਦੇ ਕੋਈ ਮੈਨੂੰ ਸਬੂਤ ਲੱਗਦੇ ਨੇ, ਫਿਰ ਹੀ ਉਹਨਾਂ ਤੇ ਮੈਂ ਕਾਰਵਾਈ ਕਰਾਂਗਾ। ਇੱਕ ਚੈਨਲ ਨੇ ਲੋਕਨਾਥ, ਉਹਨਾਂ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ ਕਿ ਬਦਲਾਖੋਰੀ ਦੀ ਭਾਵਨਾ ਨੂੰ ਲੈ ਕੇ ਰਾਜਨੀਤੀ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਕਰਕੇ ਝਟਕਾ ਲੱਗਿਆ ਹੈ ਕਿਉਂਕਿ ਵਿਜੀਲੈਂਸ ਚੀਫ ਪਰਮਾਰ ਨੇ ਕੋਰੀ ਨਾਂਹ ਕਰ ਦਿੱਤੀ ਸੀ, ਭਈ ਮੈਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕਰ ਸਕਦਾ ਜਿੱਥੇ ਕਿ ਮੈਨੂੰ ਗੱਲ ਦੇਣੀ ਆਵੇ। ਜੇਕਰ ਉਹਨਾਂ ਦੇ ਕੋਈ ਕਸੂਰ ਨੇ, ਜੇਕਰ ਉਹਨਾਂ ਤੇ ਇਲਜ਼ਾਮ ਜਿਹੜੇ ਨੇ ਸਹੀ ਪਾਏ ਜਾਂਦੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੇ ਕਾਰਵਾਈ ਕਰਾਂਗਾ, ਲੇਕਿਨ ਉਹ ਇੱਕ ਪੈਟਰਨ ਹੁੰਦਾ ਹੈ, ਕਾਨੂੰਨ ਹੁੰਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਹੁਣ ਇੱਕ ਵਾਰ ਫਿਰ ਦੁਬਾਰਾ ਹਵਾ ਦੇ ਵਿੱਚ ਉੱਡ ਰਹੀਆਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਮੂਧੜੇ ਮੂੰਹ ਡਿੱਗੇ ਨੇ। ਇਸ ਕਰਕੇ ਵਿਜੀਲੈਂਸ ਚੀਫ ਪਰਮਾਰ ਨੂੰ ਜਿਹੜਾ ਹੈ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਕੋਈ ਕਹਿੰਦੇ ਨੇ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਹੈ, ਜੋ ਕਿ ਵਿਜੀਲੈਂਸ ਜਿਹੜੇ ਚੀਫ ਪਰਮਾਰ ਨੇ, ਉਹ ਬੜੇ ਬਹੁਤ ਹੀ ਵਧੀਆ ਇਨਸਾਨ ਨੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਦੇ ਨੇ। ਇਹ ਕਹਿੰਦੇ ਸੀ ਕਿ ਅਜਿਹਾ ਨਹੀਂ, ਸਾਡੇ ਇਸ਼ਾਰਿਆਂ ਤੇ ਕੰਮ ਕਰੋ, ਕਾਰਵਾਈ ਕਰੋ ਬਿਕਰਮਜੀਤ ਸਿੰਘ Majithia, ਭਾਰਤ ਭੂਸ਼ਣ Ashu ਅਤੇ Manpreet Badal ਤੇ। ਧੰਨਵਾਦ।